ਹਾਂਜੀ, ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ, ਸਵਾਗਤ ਹੈ ਜੀ ਤੁਹਾਡਾ Majha Khabarsar ਦੇ ਵਿੱਚ ਤੇ ਮੈਂ ਤੁਹਾਡਾ ਅੰਮ੍ਰਿਤ ਕੈਰੋਂ। ਲਓ ਜੀ, ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦਾ ਜਿਹੜਾ ਬਿਗਲ ਆ ਵੱਜ ਚੁੱਕਾ ਹੈ। ਜਿਹੜੀ ਤਰੀਕ ਆ ਉਹ ਮਿੱਥੀ ਗਈ ਆ 15ਅਕਤੂਬਰ ਨੂੰ ਜਿਹੜਾ ਏ ਉਹ ਜਿਹੜੀਆਂ ਪੰਚਾਇਤੀ ਚੋਣਾਂ ਹੋਣਗੀਆਂ। ਇੱਕ ਵਾਰ ਦੁਬਾਰਾ ਫੇਰ ਸੁਣ ਲਓ, 15ਅਕਤੂਬਰ ਨੂੰ ਜਿਹੜਾ ਏ ਪੰਚਾਇਤੀ ਚੋਣਾਂ ਹੋਣਗੀਆਂ। 27 ਸਤੰਬਰ ਭਾਵ ਪਰਸੋਂ ਤੋਂ ਜਿਹੜਾ ਇਹ ਨੋਮੀਨੇਸ਼ਨ ਫਾਰਮ ਭਰੇ ਜਾਣਗੇ ਤੇ ਅਖੀਰਲੀ ਤਰੀਕ ਜਿਹੜੀ 4 ਅਕਤੂਬਰ ਆ, 4 ਅਕਤੂਬਰ ਤੱਕ ਜਿਹੜੇ ਨੋਮੀਨੇਸ਼ਨ ਫਾਰਮ ਭਰੇ ਜਾਣਗੇ, 4 ਅਕਤੂਬਰ ਆਖਰੀ ਡੇਟ ਆ ਤੇ 7 ਤਰੀਕ ਤੱਕ, 7 ਜਿਹੜਾ ਹੈ ਅਕਤੂਬਰ ਤੱਕ ਜਿਹੜਾ ਹੈ ਨੋਮੀਨੇਸ਼ਨ ਫਾਰਮ ਵਾਪਸ ਲੈਣ ਦਾ ਟਾਈਮ ਆ। 7 ਅਕਤੂਬਰ ਨੂੰ ਤੁਸੀਂ ਆਪਣਾ ਨੋਮੀਨੇਸ਼ਨ ਵਾਪਸ ਲੈ ਸਕਦੇ। ਸਰਪੰਚੀ ਦੇ ਚਾਹਵਾਨ ਜ਼ਰੂਰ ਧਿਆਨ ਦੇਣ ਤੇ ਨਾਲ ਹੀ ਤੁਹਾਨੂੰ ਦੱਸ ਦਿੰਦੇ ਆ ਪੱਟੀ ਹਲਕੇ ਦੇ ਕਿਹੜੇ-ਕਿਹੜੇ ਪਿੰਡ ਰਿਜ਼ਰਵਡ ਨੇ ਤੇ ਕਿਹੜੀ-ਕਿਹੜੀ ਕੈਟਾਗਰੀ ਦੀ ਰਿਜ਼ਰਵ ਨੇ। ਧਿਆਨ ਨਾਲ ਸੁਣਿਓ, ਪੱਟੀ ਹਲਕੇ ਦੇ ਪਿੰਡ ਤੁਹਾਨੂੰ ਦੱਸਦੇ ਆ ਕਿਹੜੇ-ਕਿਹੜੇ ਰਿਜ਼ਰਵਡ ਨੇ ਤੇ ਕਿਹੜੇ-ਕਿਹੜੇ ਨਹੀਂ ਰਿਜ਼ਰਵਡ ਨੇ। ਹੁਣ ਜਿਹੜੇ ਤੁਹਾਨੂੰ ਪਿੰਡ ਦੱਸਣ ਜਾ ਰਿਹਾ, ਇਹ ਜਨਰਲ ਕੈਟਾਗਰੀ ਦੇ ਮੇਲ ਕੈਂਡੀਡੇਟਾਂ ਦੇ ਲਈ ਆ। ਧਿਆਨ ਨਾਲ ਨਾਂ ਸੁਣਿਓ: ਮੁੱਠਿਆਂ ਵਾਲਾ, ਝੁੱਗੀਆਂ ਨੂਰ ਮੁਹੰਮਦ, ਰਸੂਲਪੁਰ, ਤੂਤ, ਝੁੱਗੀਆਂ ਪੀਰ ਬਖਸ਼, ਤਲਵੰਡੀ ਮੋਹਰ ਸਿੰਘ, ਕੋਟ ਬੁੱਢਾ, ਜੱਲੋਕੇ, ਕਾਲੇਕੇ ਉਤਾੜ, ਦੁੱਬਲੀ, ਬਰਵਾਲਾ, ਚੀਮਾ ਕਲਾਂ, ਚੂਸਲੇਵਾਲ, ਠੱਕਰਪੁਰਾ, ਕੈਰੋਂ, ਲੌਕਾ, ਨੱਥੂਪੁਰ ਟੋਡਾ, ਰਾਏਪੁਰ ਬਲੇਮ, ਭੱਗੂਪੁਰ, ਸਭਰਾ, ਪਨਗੋਟਾ, ਭੱਗੂਪੁਰ ਹਵੇਲੀਆਂ, ਕਿਰਤੋਵਾਲ ਖੁਰਦ, ਬੂਹ, ਬੋਪਾਰਾਏ, ਮਰੜ ਤੇ ਹਰੀਕੇ। ਇਹ ਜਿਹੜੇ ਪਿੰਡ ਨੇ, ਇਹ ਜਨਰਲ ਕੈਟਾਗਰੀ ਮੇਲ ਦੇ ਲਈ ਰਿਜ਼ਰਵ ਨੇ। ਤੇ ਹੁਣ ਜਨਰਲ ਕੈਟਾਗਰੀ ਦੀ ਫੀਮੇਲ ਦੇ ਲਈ ਜਿਹੜੇ ਪਿੰਡ ਨੇ, ਉਹ ਧਿਆਨ ਨਾਲ ਸੁਣ ਲਓ: ਜਿੰਦਾਵਾਲਾ, ਨਬੀਪੁਰ, ਕਿਰਤੋਵਾਲ, ਤੁੰਗ, ਜੋਤੀ ਸ਼ਾਹ, ਬੱਠੇ ਭੈਣੀ, ਕੋਟਦਾਤਾ, ਬਾਹਮਣੀ ਵਾਲਾ, ਧਾਰੀਵਾਲ, ਸ਼ਹੀਦ ਜੋੜ ਸਿੰਘ ਵਾਲਾ, ਸੰਗਵਾਂ, ਸੈਦੋ, ਡੂਮਨੀ ਵਾਲਾ, ਸੀਤੋ ਨੌਬਾਦ, ਗਦਾਈਕੇ, ਸੀਤੋ ਮੈਂ ਝੁੱਗੀਆਂ, ਰਾਦਲਕੇ, ਪੰਘਾਲਾ, ਰਾਮ ਸਿੰਘ ਵਾਲਾ, ਝੁੱਗੀਆਂ ਨੱਥਾ ਸਿੰਘ। ਇਹ ਜਿਹੜੇ ਪਿੰਡ ਸੀ, ਇਹ ਰਿਜ਼ਰਵ ਸੀ ਜਿਹੜਾ ਜਨਰਲ ਕੈਟਾਗਰੀ ਦੇ ਫੀਮੇਲ ਦੇ ਲਈ। ਹੁਣ ਤੁਹਾਨੂੰ ਐਸਸੀ ਮੇਲ ਦੇ ਲਈ ਜਿਹੜੇ ਪਿੰਡ ਰਿਜ਼ਰਵ ਨੇ, ਉਹ ਦੱਸਦੇ ਆ: ਭੌਵਾਲ, ਸਰਹਾਲੀ ਮੰਡਾ, ਕੰਡਿਆਲਾ, ਨਦੋਰ, ਪਰਿੰਗੜੀ, ਸੈਦਪੁਰ, ਕੁੱਤੀਵਾਲਾ, ਬੁਰਜ ਦੇਵਾ ਸਿੰਘ ਤੇ ਅਲੀਪੁਰ। ਇਹ ਐਸਸੀ ਮੇਲ ਦੇ ਲਈ ਰਿਜ਼ਰਵ ਪਿੰਡ ਨੇ। ਤੇ ਹੁਣ ਐਸਸੀ ਫੀਮੇਲ ਦੇ ਲਈ ਜਿਹੜੇ ਰਿਜ਼ਰਵ ਪਿੰਡ ਨੇ, ਉਹ ਦੱਸਣ ਜਾ ਰਹੇ ਆ, ਧਿਆਨ ਨਾਲ ਸੁਣਿਓ ਜੀ: ਬੰਗਲਾ ਰਾਏ, ਬਸਤੀ ਬੁੱਢੇ ਬਲਵੇਰ ਸਿੰਘ ਵਾਲੀ, ਪੱਤੀ ਕਿਲਾ, ਧਗਾਣਾ, ਉੱਬੋਕੇ, ਸਰਹਾਲੀ ਮੰਡਾ ਖੁਰਦ, ਨੱਥੂ ਚੱਕ, ਲੌਕਾ ਖੁਰਦ, ਆਸਲ, ਬੂਹ ਹਥਾੜ, ਬੂਹ ਹਵੇਲੀਆਂ, ਬੁਰਜ ਪੂਲਾ, ਠੱਠੀਆਂ ਖੁਰਦ ਤੇ ਰੱਤਾ ਕੁੱਦਾ। ਇਹ ਜਿਹੜੇ ਪਿੰਡ ਮੈਂ ਤੁਹਾਨੂੰ ਦੱਸੇ ਸੀ, ਇਹ ਜਿਹੜੇ ਨੇ ਐਸਸੀ ਵੂਮਨ ਦੇ ਲਈ ਰਿਜ਼ਰਵਡ ਨੇ। ਤੁਹਾਨੂੰ ਮੈਂ ਜਿਹੜੀ ਖਬਰ ਦਿੱਤੀ ਆ, ਇਹ 15 ਅਕਤੂਬਰ ਨੂੰ ਜਿਹੜੀਆਂ ਪੰਚਾਇਤੀ ਚੋਣਾਂ ਹੋਣਗੀਆਂ, ਸਰਪੰਚੀ ਦੇ ਚਾਹਵਾਨ ਜਿਹੜੇ ਖਿੱਚ ਲਓ ਤਿਆਰੀ। ਧੰਨਵਾਦ, ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ।